ਮੈਂ ਬਿਲਕੁਲ ਸਾਫ਼ੀ ਪੱਲਾ ਝਾੜ ਲਿਆ ਕਿ ਵਰਕੇ ਮੈਂ ਡੈਗਰ ਤਾਂ ਕਹਿਣੀ ਹੈ ਕਿ ਬੈਠੇ ਅਧਿਕਾਰੀ ਜ਼ਰੂਰ ਆ ਮੈਨੂੰ ਇਹ ਨਹੀਂ ਪਤਾ ਹੈਗਾ ਕਿ ਮੇਰੇ ਬੋਰਡ ਦੀ ਕਾਰਵਾਈ ਕਦੋਂ ਤੇ ਕਦੋਂ ਹੋਣੀ ਹੈ ਤੇ ਕਿਵੇਂ ਹੋਣੀ ਹੈ ਤੇ ਦੇਖੋ ਕਿੰਨੀ ਬੇਸ਼ਰਮੀ ਵਾਲੀ ਗੱਲ ਹੈ ਇੱਕ ਸੈਵਨ ਨਾਲ ਮੰਨੀ ਹੈ ਮੈਮ ਐਡਮਿਨਿਸਟ੍ਰੇਟਰ ਨਹੀਂ ਫੋੜੇ ਮੈਂ ਉਹਨਾਂ ਨੂੰ ਕੋਟੋਟੇ ਤਾਂ ਪਤਾ ਆਉਣਾ ਚਾਹੀਦਾ ਕਿ ਇਹ ਪੇਪਰ ਲੈਣਾ ਹੈ ਕਿ ਨਹੀਂ ਲੈਣਾ ਜੇ ਆਪਾਂ ਪੋਸਟਪੋਨ ਕਰ ਰਹੇ ਹਾਂ ਤਾਂ ਕਿੰਨੇ ਦਿਨਾਂ ਵਾਸਤੇ ਕਰ ਰਹੇ ਹਾਂ ਮੈਂ ਮੈਂ ਇਸ ਗੱਲ ਤੋਂ ਸਪਸ਼ਟੀ ਪੱਲਾ ਝਾੜ ਲਿਆ ਕਿ ਸਾਨੂੰ ਇਹ ਨਹੀਂ ਪਤਾ ਹੈਗਾ ਅਸੀਂ ਅਗਲੇ 6 ਮਹੀਨਿਆਂ ਤੱਕ ਵੀ ਸ਼ਾਇਦ ਕੋਈ ਪੇਪਰ ਨਾ ਲੈ ਸਕੀਏ ਸਿਰਫ ਉਹਨਾਂ ਨੇ ਲਿਖ ਕੇ ਨਹੀਂ ਦਿੱਤਾ ਪਰ ਜਿਹੜਾ ਉਹਨਾਂ ਦਾ ਗੱਲਬਾਤ ਕਰਨ ਦਾ ਲੈਜਾ ਸੀ ਉਹ ਤੋਂ ਇਹ ਸਪਸ਼ਟ ਹੋ ਰਿਹਾ ਹੈ ਕਿ ਆਹ ਨਾਲੇ ਘੱਟੋ ਘੱਟ 6 ਮਹੀਨਿਆਂ ਤੱਕ ਕੋਈ ਪੇਪਰ ਨਹੀਂ ਹੋਣਾ ਹੁਣ ਜੇ ਦਾ ਤੁਸੀਂ ਘਰੇ ਬਹਿ ਕੇ ਚੁੱਪ ਚਾਪ ਤਿਆਰੀਆਂ ਕਰਨੀਆਂ ਤਾਂ ਕਰਦੇ ਰਹੋ ਇਹ ਗੱਲ ਦਾ ਇੰਡੀਕੇਸ਼ਨ ਮੈਂ ਉਹਨੇ ਦਿੱਤਾ ਕਹਿੰਦੇ ਮੈਂ 3 ਸਾਲ ਪੇਪਰ ਦੀ ਤਿਆਰੀ ਕਰਦੇ ਰਹੇ ਮੈਂ ਤੁਸੀਂ ਪੀਸੀਐਸ ਦੀ ਤਿਆਰੀ ਕੀਤੀ ਹੈ ਸਾਨੂੰ ਖੁਦ ਪਤਾ ਹੈ ਪੀਸੀਐਸ ਦੀ ਤਿਆਰੀ ਕਰਨ ਚ ਕਿੰਨਾ ਟਾਈਮ ਲੱਗ ਕੇ ਆਂਦਾ ਹੈ ਦੂਜੀ ਗੱਲ ਹਰੇਕ ਦੇ ਹਾਲਾਤ ਮੈਨੂੰ ਦੇ ਕਰ ਕਰਕੇ ਥੋੜੀ ਹੁਣੇ ਕੁੜੀਆਂ ਤੇ ਕਿੰਨਾ ਪ੍ਰੈਸ਼ਰ ਹੁੰਨੇ ਇੱਕ ਲਿਮਟਿਡ ਟਾਈਮ ਹੁੰਦਾ ਇੱਕ ਲਿਮਟਿਡ ਪੇਪਰ ਦਿੰਦੇ ਨੇ ਤੁਸੀਂ ਇਸ ਦੀ ਤਿਆਰੀ ਕਰੋਗੇ ਭਾਈ ਉਸ ਤੋਂ ਬਾਅਦ ਥੋੜੀ ਮੈਰਿਜ ਕਰਦੇ ਉਹਨਾਂ ਨੂੰ ਥੋੜੀ ਪਤਾ ਉਹ ਤਾਂ ਏਸੀ ਵਾਲੇ ਬੰਦ ਕਮਰਿਆਂ 'ਚ ਬੈਠੇ ਤੇ ਆਮ ਘਰਾਂ ਦੇ ਬੱਚਿਆਂ ਦੀਆਂ ਸਮੱਸਿਆਵਾਂ ਉਹ ਥੋੜੀ ਜਾਣਦੇ ਨੇ ਅੱਛਾ ਆਮ ਘਰਾਂ ਦਾ ਨਾਂ ਲੈ ਕੇ ਸੱਤਾ ਚਾਹੀ ਆਮ ਆਦਮੀ ਪਾਰਟੀ ਆਪਣੀਆਂ ਸਮੱਸਿਆਵਾਂ ਉਹ ਵੀ ਨਹੀਂ ਸਮਝ ਰਹੀ ਹੈਗੀ ਹੁਣ ਬੋਰਡ ਨਾ ਸਪਸ਼ਟ ਕਰਤਾ ਕਿ ਜਿਹੜੀ ਤੁਹਾਨੂੰ ਹਰਾਸ਼ਮੈਂਟ ਕਰ ਰਹੇ ਆ ਉਹ ਅਸੀਂ ਨਹੀਂ ਹਰਾਸ਼ਮੈਂਟ ਕਰ ਰਹੇ ਸਾਨੂੰ ਸਰਕਾਰ ਕਰ ਰਹੀ ਹੈ ਸਰਕਾਰ ਸਾਨੂੰ ਕਹਿ ਰਹੀ ਹੈ ਕਿ ਤੁਸੀਂ ਕੋਈ ਪੇਪਰ ਨਹੀਂ ਲੈਣਾ ਪੇਪਰ ਅੱਗੇ ਪੋਸਟ ਪਾਉਣ ਦੇ ਪੋਸਟਪੋਨ ਕਰੀ ਚੱਲੋ ਜਦੋਂ ਆਪਾਂ ਜਵਾਬ ਲੈਣ ਵਾਸਤੇ ਬੋਰਡ ਕੋਲ ਆਇਆ ਕਿਉਂਕਿ ਆਪਾਂ ਬੋਰਡ ਦੇ ਕੈਂਡੀਡੇਟ ਆ ਤਾਂ ਬੋਰਡ ਤੋਂ ਆਪਾਂ ਨੂੰ ਇਹ ਜਵਾਬ ਮਿਲੇ ਠੀਕ ਹੈ ਥੋੜੀ ਹਰਾਸਮੈਂਟ ਅਸੀਂ ਨਹੀਂ ਕਰ ਰਹੇ ਹੈਗੇ ਸਰਕਾਰ ਹਰਾਸਮੈਂਟ ਕਰਦੀ ਹੈ ਤਾਂ ਫਿਰ ਬੋਰਡ ਦਾ ਕੋਈ ਜਵਾਬ ਦੇ ਨਹੀਂ ਰਿਹਾ ਹੁਣ ਜੇ ਤੁਸੀਂ ਜਵਾਬ ਲੈਣਾ ਹੈ ਤਾਂ ਇੱਕ ਦੁਬਾਰਾ ਫੇਰ ਕਾਲ ਦਿੱਤੀ ਜਾਊਗੀ ਧਰਨੇ ਦੀ 10 ਮਾਰਚ ਦੀ ਤੇ ਉਦੋਂ ਇਹ ਇਕੱਠ ਹੈ ਜਿਹੜਾ 10 ਗੁਣਾ ਹੋਣਾ ਚਾਹੀਦਾ ਹੈ ਮੈਂ ਅਕੈਡਮੀਆ ਨੂੰ ਵੀ ਬੇਨਤੀ ਕਰਦਾ ਕਿ ਆਪਕੋ ਆਪਣੇ ਪਲੇਟਫਾਰਮ ਦੇ ਮਾਧਿਅਮ ਰਾਹੀਂ ਤੁਸੀਂ ਆਪਣੇ ਸਟੂਡੈਂਟਸ ਨੂੰ ਇਸ ਬਾਰੇ ਅਵੇਅਰ ਕਰਨਾ ਹੈ ਕਿ ਤੁਸੀਂ ਜਾਂ ਤਾਂ ਚੁੱਪਚਾਪ ਪੜ੍ਹਦੇ ਰਹੋ ਤਿਆਰੀ ਕਰਦੇ ਰਹੋ ਫੁਰਸਤ ਹੋਈ ਨਹੀਂ ਗੱਲ ਸੁਣੋ ਮੈਂ ਉਹਨੇ ਕੀ ਕਿਹਾ ਕਹਿੰਦੇ ਜਦੋਂ ਅਸੀਂ ਪੋਸਟ ਕੱਟਦੀ ਉਹਦਾ ਪੇਪਰ ਤਾਂ ਹੋਣੀ ਹੈ ਸਾਨੂੰ ਨਹੀਂ ਪਤਾ ਇਸ ਗੱਲ ਦਾ ਜਦੋਂ ਪੋਸਟ ਕੱਟਦੀ ਉਹਦਾ ਪੇਪਰ ਹੋਣਾ ਹੀ ਹੈ ਉਹਦਾ ਸਾਨੂੰ ਵੀ ਪਤਾ ਹੈ ਪਰ ਇੱਕ ਟਾਈਮ ਲਿਮਟ ਵੀ ਤਾਂ ਹੁੰਦਾ ਹੈ ਕਿ ਸੈਂਟਰ ਸਰਕਾਰ ਪੇਪਰ ਨਹੀਂ ਲੈਂਦੀ ਮੈਂ ਕਹਿੰਦਾ ਕਹਿੰਦੇ ਤੁਸੀਂ ਦੱਸੋ ਕਿੰਨੀਆਂ ਏਜੰਸੀਆਂ ਪੇਪਰ ਪੋਸਟਪੋਨ ਕਰਦੀਆਂ ਨੇ ਸਾਨੂੰ ਪਤਾ ਹੈ ਸੈਂਟਰ ਦੀਆਂ ਏਜੰਸੀਆਂ ਜ਼ਿਆਦਾ ਪੇਪਰ ਪੋਸਟਪੋਨ ਨਹੀਂ ਕਰਦੀਆਂ ਤੁਸੀਂ ਕਰਦੇ ਹੋ ਸੈਂਟਰ ਦੀਆਂ ਏਜੰਸੀਆਂ ਬਕਾਇਦਾ ਸਾਲ ਪਹਿਲਾਂ ਆਪਣਾ ਕੈਲੰਡਰ ਜਾਰੀ ਕਰਦੀਆਂ ਨੇ ਤੁਸੀਂ ਵੀ ਕੀਤਾ ਸੀ ਸਾਨੂੰ ਪਤਾ ਹੈ ਪਰ ਉਹ ਖੂਹ ਹੱਤੇ ਕੈਲੰਡਰ ਦੇ ਹਿਸਾਬ ਨਾਲ ਇੱਕਾ ਦੁੱਕਾ ਪੇਪਰ ਹੋਏ ਹੋਣੇ ਮੈਨੂੰ ਲੱਗਦਾ ਉਹ ਵੀ ਨਹੀਂ ਹੋਏ ਹੋਣੇ ਤਾਂ ਇਸ ਕਰਕੇ ਜੇ ਤੁਸੀਂ ਬੋਰਡ ਦੇ ਉੱਤੇ ਦਬਾਅ ਬਣਾਉਣਾ ਚਾਹੁੰਦੇ ਹੋ ਤਾਂ 10 ਮਾਰਚ ਨੂੰ ਵੱਡੀ ਗਿਣਤੀ ਚ आओ ਇੱਕ ਆਪਾਂ ਪੱਕਾ ਧਰਨਾ ਹੈ ਜਿਹੜਾ ਉਹ ਇੱਥੇ ਫਿਰ ਰੱਖਾਂਗੇ ਬੋਰਡ ਤੇ ਗੇਟ ਮੂਰੇ। ਉਸ ਤੋਂ ਬਾਅਦ ਇਹ ਨਹੀਂ ਹੋਊਗਾ ਕਿ ਆਪਾਂ 10 ਮਾਰਚ ਨੂੰ ਆਇਆ ਸਵੇਰੇ ਆਇਆ ਸ਼ਾਮ ਨੂੰ ਵਾਪਸ ਮੁੜ ਗਏ। ਆਪਾਂ ਇੱਕ ਪੱਕਾ ਮੋਰਚਾ ਇੱਥੇ ਲਾਵਾਂਗੇ। ਇੱਕ ਜਥੇਬੰਦੀ ਬਣਾਵਾਂਗੇ। ਅੰਦਰ ਨਹੀਂ ਜਾਵਾਂਗੇ ਗੱਲ ਕਰਨ। ਜਥੇਬੰਦੀਆਂ ਦੀ ਆਪਾਂ ਬਕਾਇਦਾ ਡਿਊਟੀ ਲਾਵਾਂਗੇ ਕਿ ਕਿਹੜੇ ਦਿਨ ਕਿਹੜੀ ਜਥੇਬੰਦੀ ਨੇ ਇੱਥੇ ਰੁਕਣਾ। ਦੂਜੀ ਗੱਲ ਜਦੋਂ ਆਪਾਂ 10 ਮਾਰਚ ਨੂੰ ਆਵਾਂਗੇ ਇੱਥੇ ਪ੍ਰਸ਼ਾਸਨ ਨੇ ਵੀ ਹੋਣਾ। ਪ੍ਰਸ਼ਾਸਨ ਨੇ ਆਉਣ ਸਾਰ ਆਪਾਂ ਨੂੰ ਇੱਕ ਗੱਲ ਕਹਿਣੀ ਹੈ ਕਿ ਅੰਦਰ ਜਾ ਕੇ ਗੱਲ ਕਰ ਲਓ। ਆਪਾਂ ਅੰਦਰ ਜਾ ਕੇ ਗੱਲ ਨਹੀਂ ਕਰਾਂਗੇ। ਉਹ ਸਦਨ ਆਪਾਂ ਨੂੰ ਲਿਖਤੀ ਦੇ ਵਿੱਚ ਇਹ ਚੀਜ਼ ਬੋਰਡ ਦਵੇ ਕਿ ਇਹ ਜਿਹੜੇ ਪੇਪਰ ਨੇ ਐਨੀ ਤਰੀਕ ਨੂੰ ਪਹੁੰਚਣਗੇ ਜੇ ਬੋਰਡ ਉਹ ਲਿਖਤੀ ਰੂਪ ਦੇ ਵਿੱਚ ਉਹ ਸਾਨੂੰ ਹਾਂ ਦੇਣ ਨੂੰ ਤਿਆਰ ਨੇ ਤਾਂ ਠੀਕ ਹੈ ਆਦਰਵਾਇਜ਼ ਜਿਹੜਾ ਆਪਣਾ ਧਰਨਾ ਹੈ ਜਿਵੇਂ ਇਹ ਅਨਮਿੱਥੇ ਸਮੇਂ ਲਈ ਲਿਖਦੇ ਨੇ ਕਿ ਹਾਂਜੀ ਅਨਮਿੱਥੇ ਸਮੇਂ ਵਾਸਤੇ ਇਹ ਪੇਪਰ ਹੈ ਜਿਹੜਾ ਸੀਮ ਲੱਥੀ ਕਰ ਉਹ ਵੀ ਆਪਣਾ ਜਿਹੜਾ ਧਰਨਾ ਹੈ ਉਹ ਅਨਮਿੱਥੇ ਸਮੇਂ ਵਾਸਤੇ ਚੱਲੂਗਾ ਉਹ ਸਾਨੂੰ ਵੀ ਨਹੀਂ ਪਤਾ ਹੈਗਾ ਕਿੰਨੇ ਟਾਈਮ ਵਾਸਤੇ ਚੱਲੂਗਾ ਸੋ ਮੇਰੀ ਅਕੈਡਮੀ ਨੂੰ ਬੇਨਤੀ ਹੈ ਕਿ ਆਪੋ ਆਪਣੇ ਪਲੇਟਫਾਰਮ ਦੇ ਮਾਧਿਅਮ ਰਾਹੀਂ ਤੁਸੀਂ ਇੱਕ ਤਾਂ ਇਹ ਗੱਲ ਨੂੰ ਰੱਖਣਾ ਹੈ ਕਿ ਬੋਰਡ ਹੈ ਜਿਹੜਾ ਉਹ ਆਪਣੀ ਰਿਸਪੌਂਸਿਬਿਲਟੀ ਲੈਣ ਤੋਂ ਬਿਲਕੁਲ ਪੱਲਾ ਛੱਡ ਗਿਆ ਬੋਰਡ ਦੇ ਰੁਖ ਤੋਂ ਤਾਂ ਇਹ ਲੱਗਦਾ ਕਿ ਉਹ ਸਰਕਾਰ ਦਾ ਬੋਰਡ ਹੀ ਨਹੀਂ ਹੈਗਾ ਕਿਉਂਕਿ ਉਹਨਾਂ ਨੇ ਸਿੱਧਮ ਸਿੱਧਾ ਜ਼ਿੰਮੇਵਾਰੀ ਹੈ ਜਿਹੜੀ ਉਹ ਸਰਕਾਰ ਦੀ ਲਈ ਹੈ ਤੁਸੀਂ ਇਸ ਗੱਲ ਤੇ ਜ਼ਿਆਦਾ ਜ਼ੋਰ ਦੇਣਾ ਹੈ ਕਿ ਪੰਜਾਬ ਦੇ ਨੌਜਵਾਨਾਂ ਦੀ ਹਰਾਸ਼ਮੈਂਟ ਘੋੜਨਾ ਕਰਨ ਦੀ ਬਜਾਏ ਪੰਜਾਬ ਸਰਕਾਰ ਕਰਦੀ ਹੈ ਦੂਜੀ ਗੱਲ ਸੀਐਮ ਸਾਹਿਬ ਦੱਸਦੇ ਨੇ ਆਪਣੇ ਬਿਆਨਾਂ ਦੇ ਵਿੱਚ ਕਿ ਅਸੀਂ ਇੰਨੇ ਭਰਤੀਆਂ ਗੱਡੀਆਂ ਭਰਤੀਆਂ ਨਿਕਲੀਆਂ ਬਕਾਇਦਾ ਉਹਦੇ 'ਚ ਕੋਈ ਝੂਠ ਨਹੀਂ ਪਰ ਜਿਹੜੀ ਉਹਨਾਂ ਦਾ ਅੰਦਰਲਾ ਝੋਲ ਹੈ ਅੰਦਰਲੀ ਸਚਾਈ ਹੈ ਉਹ ਤੁਸੀਂ ਬਿਆਨ ਕਰਨੀ ਹੈ ਭਰਤੀਆਂ ਜਰੂਰ ਨਿਕਲੀਆਂ ਨੇ 2022 ਤੋਂ ਲੈ ਕੇ ਅੱਜ ਤੱਕ ਪੇਪਰ ਨਹੀਂ ਹੋ ਰਹੇ ਹੈਗੇ ਇਹ ਤਾਂ ਚਲੋ ਐਸਐਸ ਬੋਰਡ ਦੀ ਗੱਲ ਹੋ ਗਈ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਦੋ ਮੁੱਦਿਆਂ ਨੂੰ ਲੈ ਕੇ ਸੱਤਾ ਚਾਹੀ ਸੀ ਇੱਕ ਸਿੱਖਿਆ ਤੇ ਦੂਜਾ ਸਿਹਤ ਜਦੋਂ ਦੀ ਪਾਰਟੀ ਸੱਤਾ ਚਾਹੀਏ ਸਿੱਖਿਆ ਵਿਭਾਗ ਦੇ ਵਿੱਚ ਇੱਕ ਵੀ ਭਰਤੀ ਹੋਈ ਹੋਵੇ ਤਾਂ ਦੱਸ ਦਿਓ ਸਿਹਤ ਵਿਭਾਗ ਦੇ ਵਿੱਚ ਕੋਈ ਨਵੀਂ ਭਰਤੀ ਹੋਈ ਹੋਵੇ ਇਸ ਪਾਰਟੀ ਦੇ ਦੌਰਾਨ ਤਾਂ ਦੱਸ ਦਿਓ 2020 ਤੋਂ 2364 ਦੀ ਭਰਤੀ ਰੁੱਲਦੀ ਪਈ ਹੈ ਪਿਛਲੀ ਸਰਕਾਰ ਦੇ ਟਾਈਮ ਤੋਂ ਪੰਜ-ਪੰਜ ਸਾਲਾਂ ਦੇ ਵਿੱਚ ਦੇਖੋ ਗੱਲ ਬਹੁਤ ਜਿਮਿਨੀ ਪੱਧਰ ਦੀ ਹੈ ਪਰ ਇਹ ਜਿਹਦੇ ਬੀਜ ਤੇ ਦੀ ਉਸੇ ਨੂੰ ਪਤਾ ਹੈ ਪੰਜ ਸਾਲਾਂ ਦੇ ਵਿੱਚ ਜਦੋਂ ਕੋਈ ਜੌਬ ਲੈ ਲੈਂਦਾ ਤਾਂ ਉਸ ਨਾਲ ਆਪਣੇ ਘਰ ਦੀ ਵੀ ਸੈਟਲਮੈਂਟ ਕੰਮ ਨਹੀਂ ਜਾਂਦੀ ਚਾਹੇ ਉਹਦੇ ਵਿਆਹ ਨੂੰ ਲੈ ਕੇ ਆਪਾਂ ਦੇਖ ਲਈਏ ਚਾਹੇ ਅੱਗੇ ਪਰਿਵਾਰ ਨੂੰ ਲੈ ਕੇ ਇੱਕ ਬੰਦੇ ਨੂੰ ਜੌਬ ਮਿਲਣ ਦੇ ਨਾਲ ਉਹਦੇ ਨਾਲ ਘੱਟੋ-ਘੱਟ 100 ਤੋਂ 150 ਬੰਦੇ ਜਿਹੜਾ ਉਹ ਪ੍ਰਭਾਵਿਤ ਹੁੰਦਾ ਸਿੱਧੇ ਰੂਪ 'ਚ ਜਾਂ ਫਿਰ ਅਸਿੱਧੇ ਰੂਪ 'ਚ ਜਿਹੜਾ ਇਹ ਕਟੋਕਟ 40-50 ਹਜ਼ਾਰ ਨੌਜਵਾਨਾਂ ਨੂੰ ਹਰਾਸ਼ ਕਰ ਰਹੇ ਨੇ ਇਹ 40-50 ਹਜ਼ਾਰ ਨੌਜਵਾਨ ਨਹੀਂ ਹਰਾਸ਼ਮੈਂਟ ਹੋ ਰਿਹਾ ਇਹਦੇ ਨਾਲ ਕਟੋਕਟ 4-5 ਲੱਖ ਸਿੱਧੇ ਰੂਪ ਚ ਜਾਂ ਸਿੱਧੇ ਰੂਪ ਚ ਨੌਜਵਾਨ ਵੀ ਤੇ ਪਰਿਵਾਰ ਵੀ ਪਰਿਵਾਰਤ ਹੋ ਰਹੇ ਨੇ ਸੋ ਮੇਰੀ ਬੇਨਤੀ ਹੈ ਕਿ ਜਾਗੋ ਆਪਣੇ ਹੱਕਾਂ ਨੂੰ ਪਹਿਚਾਣੋ ਆਉਣ ਵਾਲੀ 10 ਮਾਰਚ ਨੂੰ ਐਸਐਸ ਬੋਰਡ ਮੂਰੇ ਆਪਾਂ ਇੱਕ ਵੱਡਾ ਧਰਨਾ ਆਉਣ ਜਾ ਰਹੇ ਹਾਂ ਜਿਹੜਾ ਕਿ ਪਰਮਾਨੈਂਟ ਕਰਨਾ ਹੋਊਗਾ ਸੋ ਸਾਰੇ ਹੀ ਵਿਦਿਆਰਥੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਤੁਸੀਂ ਸਹਿਯੋਗ ਦਿਓਨੇ ਇੱਥੇ ਤੁਸੀਂ ਪਹੁੰਚਣਾ ਵੀ ਹੈ ਜੇਕਰ ਕੁੜੀਆਂ ਧਰਨੇ 'ਚ ਪਹੁੰਚਦੀਆਂ ਨੇ ਤਾਂ ਅਸੀਂ ਉਹਨਾਂ ਦਾ ਵਿਸ਼ੇਸ਼ ਪ੍ਰਬੰਧ ਕਰਾਂਗੇ ਉਹਨਾਂ ਦੇ ਰਹਿਣ ਦਾ ਵੀ ਪ੍ਰਬੰਧ ਕੀਤਾ ਜਾਊਗਾ ਹਰ ਪ੍ਰਕਾਰ ਦਾ ਪ੍ਰਬੰਧ ਇੱਥੇ ਅਸੀਂ ਆਪ ਕਰਾਂਗੇ ਸੋ ਸਾਰੇ ਵਿਦਿਆਰਥੀਆਂ ਨੂੰ ਕਹਿਣ ਦੀ ਹੈ ਕਿ ਆਪੋ ਆਪਣੇ ਹੱਕਾਂ ਨੂੰ ਪਹਿਚਾਣਦੇ ਹੋਏ 10 ਮਾਰਚ ਨੂੰ ਐਸਐਸ ਬੋਰਡ ਮੂਰੇ ਤੁਸੀਂ ਦੁਆਰਾ ਫੇਰ ਬਹਿੰਦੇ ਹੋ ਧੰਨਵਾਦ ਇਹ ਜੀ ਉਸ ਤੋਂ ਪਹਿਲਾਂ ਹੈ